ਸਿੱਧੂ ਦਾ ਮਿਲਿਆ ਅਨੋਖਾ ਫੈਨ ਲੋਕ ਮਾਰਦੇ ਨੇ ਮਿਹਣੇ ਨਵੇਂ ਲਿਖਿਆ ਜਦੋਂ ਜਾਣਕਾਰੀ ਲਈ ਤਾਂ ਇਸ ਨੇ ਦੱਸਿਆ ਕਿ 295 ਲਿਖਣ ਦਾ ਕਾਰਨ ਇਹ ਹੈ ਕਿ 295 ਗੀਤ ਜਦੋਂ ਆਉਂਦਾ ਹੈ ਤਾਂ ਉਸ ਦਿਨ ਤੋਂ ਸਿੱਧੂ ਲੋਕਾਂ ਦਾ ਹੋ ਜਾਂਦਾ ਜਿਵੇਂ ਸਿੱਧੂ ਮਸੇਵਾਲਾ ਦੇ ਪਿਤਾ ਕਹਿੰਦੇ ਨੇ ਕਿ ਲੋਕਾਂ ਦੇ ਲਈ ਗਾਉਣ ਵਾਲਾ ਉਹ ਗਾਇਕ 295 ਗੀਤ ਤੋਂ ਬਾਅਦ ਲੋਕਾਂ ਦਾ ਹੋ ਗਿਆ ਸੀ ਲੋਕਾਂ ਨੂੰ ਸਮਰਪਿਤ ਹੋ ਗਿਆ ਸੀ ਲੋਕ ਮੁੱਦਿਆਂ ਦੀ ਗੱਲ ਕਰਨ ਲੱਗਿਆ ਸੀ ਦਾ ਉਸੇ ਦੇ ਚਲਦੇ ਸਿੱਧੂ ਮੂਸੇਵਾਲਾ ਦੇ ਵੱਖ-ਵੱਖਰੇ ਫੈਨ ਅਕਸਰ ਦੇਖਣ ਨੂੰ ਮਿਲਦੇ ਨੇ ਤੇ ਇਹ ਫੈਨ ਜੋ ਸੀ ਇੱਕ ਕਚਹਿਰੀ ਰੋਡ ਦੇ ਉੱਪਰ ਮਿਲਿਆ ਤੇ ਇਸ ਤੋਂ ਜਾਣਕਾਰੀ ਲਈ ਤਾਂ ਇਸ ਤੋਂ ਪੁੱਛਿਆ ਕਿ ਇਹ ਜੈਕਟ ਤੇ 295 ਕਿਉਂ ਲਿਖਾਇਆ ਇਸ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਨੂੰ ਮੈਂ ਆਈਡਲ ਮੰਨਦਾ ਤੇ ਸਿੱਧੂ ਦੇ ਗੀਤਾਂ ਨੂੰ ਆਪਣੇ ਉੱਪਰ ਲਾਗੂ ਵੀ ਕਰਦਾ ਕਿਉਂਕਿ ਸਿੱਧੂ ਦੇ ਸਾਰੇ ਗੀਤ ਅਣਖੀ ਸੀ ਅਤੇ ਸਿੱਧੂ ਨੇ ਉਹਨਾਂ ਅਣਖੀ ਗੀਤਾਂ ਦੇ ਵਿੱਚ ਜੋ ਬਿਆਨ ਕੀਤਾ ਉਹ ਸੱਚ ਸੀ ਤੇ ਅਸੀਂ ਉਸ ਸੱਚ ਤੇ ਹਮੇਸ਼ਾ ਖੜੇ ਹਾਂ ਤੇ ਸਿੱਧੂ ਦੇ ਇਨਸਾਫ ਲਈ ਵੀ ਅਸੀਂ ਲੜਦੇ ਰਹਾਂਗੇ ਉਹਨਾਂ ਕਹਿਆ ਕਿ ਮੈਨੂੰ ਰੋਜ਼ ਲੋਕ ਮਿਹਨੇ ਮਾਰਦੇ ਨੇ ਤਾਣੇ ਮਾਰਦੇ ਨੇ ਕਿ ਕਿਉਂ ਇਹ ਜੈਕਟ ਪਾਈ ਐ ਕਿਉਂ 295 ਲਿਖਾਇਆ ਇਸਨੇ ਕਿਹਾ ਕਿ ਸਿੱਧੂ ਦੀ ਤਰ੍ਹਾਂ ਜਿਉਣਾ ਹੈ ਤੇ ਸਿੱਧੂ ਦੀ ਤਰ੍ਹਾਂ ਰਹਿਣਾ ਹੈ ਹੋਰ ਕੀ ਕੁਝ ਕਹਿਆ ਇਸ ਨੌਜਵਾਨ ਨੇ ਉਹ ਵੀ ਤੁਸੀਂ ਸੁਣ ਲਵੋ ਤੇ ਆ ਲਿਖਿਆ 295 ਤੇ ਸੜਕ ਤੇ ਰੋਕ ਕੇ ਬਾਈ ਨੂੰ ਪੁੱਛਿਆ ਮਾਹ ਵੀ 295 ਕਾ ਤੋ ਲਿਖਾਉਣਾ ਲਿਖਾਇਆ ਗਿਆ ਹਨਾ ਹੁਣ ਸਾਰੀ ਗੱਲਬਾਤ ਬਾਈ ਤੂੰ ਪੁੱਛ ਲੈਣਾ ਕੀ ਨਾਂ ਭਰਾ ਅਮਨਦੀਪ ਸਿੰਘ ਅਮ ਦੀ ਬਾਦ 295 ਲਖਾਉਣ ਦਾ ਕਾਰਨ ਇਹ ਬਾਈ ਸਿੱਧੂ ਦੇ ਆਪਾ ਫੈਨ ਸੀਗੇ ਸਿੱਧੂ ਮਲੇ ਜੋਲੇ ਕਈ ਵਾਰੀ ਪਿੱਛੇ ਆਉਣ ਸਜੋ ਹੁੰਦਾ ਹੁੰਦਾ ਸਟਫਰ ਤੇ ਉਹਦੇ ਬਾਈ ਨਾਲ ਬਸ ਮੂੰਹ ਪਿਆਰ ਇੰਨਾ ਪੈ ਗਿਆ ਬਾਈ ਅੱਛਾ ਹਾਂ ਵੇ ਸਟicker ਵੀ ਦਵਾਉਣਾ ਸਟicker ਮਿਲਿਆ ਨਹੀਂ ਮੈਂ ਕਈ ਜੇ ਜਾ ਕੇ ਆਂ ਦੁਕਾਨਾਂ ਦੇ ਅੱਛਾ ਹੁਣ ਫੋਟੋ ਛਵਾ ਦੇਣੀ ਹੈ ਇਹਦੇ ਅੱਛਾ ਲੋਕ ਕੋਈ ਕਿਸੇ ਨੇ ਟੋਕਿਆ ਬੋਲਿਆ ਕੁਛ ਹਾਂ ਬਾਈ ਬਥੇਰਾ ਟੋਕਦੇ ਨੇ ਕਿ ਤੂੰ ਕਿਹਾ ਹਟ ਜਾ ਕਿਵੇਂ ਕੋਈ ਵੀ ਕਹਿਣ ਲਗਾ ਬੀਦੂ ਕੱਪੜੇ ਗੂੜੇ ਪਾਉਣਾਗਾ ਤੇ ਉਹ ਬਾਈ ਹੁਣ ਆਪਾ ਹੀ ਨੇ ਕਿਹਾ ਸੀਗਾ ਕਹਿੰਦਾ ਆਪਣੀ ਦੁਨੀਆ ਦੇ ਰਾਜੇ ਆਪਾਂ ਅੱਛਾ ਹਾਂ ਤੇ ਮੁੱਛਾਂ ਵੀ ਟੋਡੀਆਂ ਕੀਤੀਆਂ ਗਾਣੇ ਪੂਰੇ ਸੁਣਦਾ ਪੂਰੇ ਸਿੱਧੂ ਦੇ ਬਾਈ ਕੱਲੇ ਆਪਣੇ ਕੋਲੇ ਸਿੱਧੂ ਦੇ ਗਾਣੇ ਹੁੰਦੇ ਹੈਗੇ ਸਾਰੇ ਨਵੇਂ ਪੁਰਾਣੇ ਅੱਛਾ ਤੇ ਮੁੱਛਾਂ ਨੂੰ ਵੀ ਸਾਰੇ ਕਾਹਨੂੰ ਕੱਪੜੇ ਦੀ ਦੇ ਸਾਰੇ ਨੂੰ ਕਹਿੰਦੇ ਆ ਦੋਕਰ ਅੱਛਾ ਹਾਂ ਮੈਂ ਉਧਰ ਕੱਪੜੇ ਦੀ ਦੁਕਾਨ ਦੇ ਬਰਾ ਹਟਾ ਜਾਉਂ ਚ ਅੱਛਾ ਤੇ ਕਹਿੰਦੇ ਤੂੰ ਆਹ ਲਖਿਆ ਰੱਖਿਆ ਜਰੂਰ ਖੜਾ ਰੱਖਿਆ ਐ ਕਰ ਰੱਖਿਆਗਾ ਹੂੰ ਬਥੇਰਾ ਟੋਕਦੇ ਪਰ ਆਪਾਂ ਕਿਸ ਦੀ ਪਰਵਾਹ ਨਹੀਂ ਕਰਦੇ ਜਵਾਬ ਕੀ ਦੇਣਾ ਫਿਰ ਉਹਨਾਂ ਨੂੰ ਜਵਾਬ ਬਾਈ ਐਂ ਕਹਿੰਦੇ ਆਪਾਂ ਸਿੱਧੂ ਦਾ ਨਾਮ ਲੈ ਕੇ ਹੂੰ ਵੀ ਬਾਈ ਦੇ ਫਾਇਨ ਆਪਾਂ ਜੇ ਬਾਈ ਜਿੱਦੇ ਉਹ ਮਤਲਬ ਇਸ ਦੁਨੀਆ ਤੋਂ ਗਿਆ ਉਸ ਦਿਨ ਕੀ ਮਹਿਸੂਸ ਹੋਇਆ ਫਿਰ ਉਹਦੇ ਬਈ ਮਹਿਸੂਸ ਬਹੁਤ ਗਲਤ ਘਟਨਾ ਹੋ ਗਈ ਤੇ ਉਹਦੇ ਅੱਖਾਂ 'ਚ ਪਾਣੀ ਆ ਗਿਆ ਜੀ ਬਈ ਕੱਲ ਮਾਤਾ ਵੀ ਰੋ ਪੀ ਸੀਗੀ ਹਾਂ ਦੇਖੋ ਨੇ ਦੇਖੀ ਉਹ ਵੀਡੀਓ ਹਾਂ ਬਈ ਦੇਖੀ ਆ ਗਿਆ ਬਸ ਤੁਹਾਨੂੰ ਸਾਰੇ ਵੀਡੀਓ ਦੇਖਣੇ ਕੱਲੀ ਕੱਲੀ ਇੰਟਰਵਿਊ ਜਾ ਕੇ ਵੀ ਆਏ ਆਪਾਂ ਉਥੇ ਅੱਛਾ ਕਿਵੇਂ ਮਹਿਸੂਸ ਹੁੰਦਾ ਕਿੱਥੇ ਕਮੀ ਰਹਿ ਗਈ ਫਿਰ ਇਨਸਾਫ 'ਚ ਇਨਸਾਫ 'ਚ ਬਈ ਸਾਰੀ ਕਮੀ ਹੈਗੀ ਇਨਸਾਫ ਮਿਲ ਨਹੀਂ ਰਿਹਾਗਾ ਵਿਚਾਰੇ ਮਾਂ ਫੇਰ ਰੋ ਰਹੇ ਨੇਗੇ ਹੂੰ ਤੇ ਹੁਣ ਦੁਨੀਆ ਦੀ ਸਾਰੀ ਉਹਦੇ ਨਾਲ ਹੀ ਹੈਗੀ ਅੱਛਾ ਜਿੱਦਾਂ ਉਹਨੇ ਕਿਹਾ ਉਦਾਂ ਕਰਾਂਗੇ ਤੇ ਖੜਾ ਨਾਲ ਹਾਂ ਭਾਈ ਨਾਲ ਆਪਾਂ 24 ਘੰਟੇ ਨਾਲ ਜਾਵਾਂ ਅੱਜਾ ਹੋਰ ਟੈਟੂ ਟੂ ਵੀ ਬਣਵਾਉਣੇ ਆ ਟੈਟੂ ਭਾਈ ਹਾਂ ਟੈਟੂ ਬਣਵਾ ਲਾਂਗੇ ਬਸ ਆ ਗਰਮੀਆਂ ਇੰਚ ਬਣਾ ਲਾਂਗੇ ਅੱਛਾ ਹਾਂ ਹੱਥੇ ਬਣਾ ਲਾਂਗੇ ਕਿੰਨੇ ਚਿਰ ਤੋਂ ਸੁਣ ਬਾਈ ਸਿੱਧੂ ਨੂੰ ਸਿੱਧੂ ਨੂੰ ਭਾਈ ਜਰੂਰ ਆ ਗਾਣਾ ਸੀਗਾ ਉੱਚੀਆਂ ਗੱਲਾਂ ਉਹ ਤੋਂ ਉਹ ਤੋਂ ਸੁਣਦੇ ਆਪਾਂ ਸਿੱਧੂ ਨੂੰ ਹੁਣ ਤੱਕ ਲੈ ਸਿੱਧੂ ਨੂੰ ਸੁਣਦੇ ਆਂਗੇ ਆਪਣੇ ਬਹੁਤ ਗਾਣੇ ਸਿੱਧੂ ਦੇ ਨਿਕਲੇ ਅੱਛਾ ਕੁਆਲਟੀ ਵੀ ਵਧੀਆ ਲੱਗਦੀ ਸੀ ਇੱਕ ਇਨਸਾਨ ਹੁੰਦਾ ਸੀ ਉਹਦੇ ਵਿੱਚ ਭਾਈ ਉਹਦੇ ਗਾਣੇ ਸੁਣ ਕੇ ਪਾਵਰ ਆਉਂਦੀ ਸੀਗੀ ਸਰੀਰ 'ਚ ਅੱਛਾ ਕਿਵੇਂ ਵੀ ਹੰਦਲੇਰੀ ਆ ਜਾਂਦੀ ਸੀ ਮਤਲਬ ਪੂਰੀ ਨਰ ਅਪਿਚੂ ਕੇ ਥਾਪੀ ਮਾਰ ਕੇ ਦਿਖਾ ਦੇ ਸੋ ਮਸਤਰਾ